ਅੱਜ ਦੀ ਵੀਡੀਓ ਵਿੱਚ ਬਾਈ ਚਾਰ ਗਾਵਾਂ ਦੀ ਵੀਡੀਓ ਬਣਾਈ ਹੈ, ਚਾਰ ਹੀ ਟੌਪ ਦੀਆਂ। ਪਿੰਡ ਸਲਾਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਮੋਬਾਈਲ ਨੰਬਰ ਬੋਲਿਓ ਭਰਾ।
77473 ਜੀ 17317।
7347317317। ਬਾਈ ਕਿਹੜਾ ਸੂਆ ਸੂਈ ਹੈ ਪਹਿਲੇ ਨੰਬਰ?
ਪਲੂਣ ਬੱਚੀਆਂ ਸੂਈਆਂ ਜੀ, ਜਿਹੜੀਆਂ ਸੂਈਆਂ ਉਹ ਵੀ ਪਲੂਣ ਆ, ਜਿਹੜੀਆਂ ਗੱਭਣਾਂ ਉਹ ਵੀ ਪਲੂਣ ਆ ਜੀ।
ਠੀਕ ਹੈ। ਪਹਿਲਾ ਸੂਆ ਸੂਈ ਹੈ, ਕਦੋਂ ਸੂਈ ਹੈ ਭਰਾ ਇਹ?
ਇਹਨੂੰ ਅੱਜ ਤੀਜਾ ਦਿਨ ਆ ਜੀ।
ਬੱਚਾ ਕੀ ਹੈ ਮਗਰ?
7 ਤਰੀਕ ਦੀ ਸ਼ਾਮ ਦੀ ਸੂਈ ਆ, ਬੱਚੀ ਮਗਰ ਐਰ ਸ਼ਹਿਰ ਜੀ, ਆਪ ਵੀ ਐਰ ਸ਼ਹਿਰ ਹੈ ਜੀ।
ਬੱਚੀ ਬੜੀ ਚੰਗੀ ਹੈ, ਆਪ ਵੀ ਐਰ ਸ਼ਹਿਰ ਹੈ, ਬਰੀਡ ਓਕੇ ਹੈ।
ਮੂਹਰਲੇ ਪਾਸੋਂ ਮਗਰਲੇ ਪਾਸੋਂ ਲੇਵਾ ਦਿਖਾ ਦਿਓ ਚਾਰ ਚਫੇਰੇ।
ਲੇਵਾ ਦੇਖੋ ਫੁੱਲ ਵੀਡੀਓ ਚ ਧਾਰਾਂ ਮਾਰੀਆਂ, ਚੋਣ ਚਵਾ ਇੱਕ ਨੰਬਰ ਆ ਤੇ ਨਾੜਾਂ ਨੂੜਾਂ ਲੇਵੇ ਤੇ ਫੁੱਲ ਆ, ਮੁੱਲ ਜਮਾਂ ਜਾਇਜ਼ ਆ।
ਥੱਬੇ ਦਾ ਲੇਵਾ ਜੀ।
ਕੀ ਮੁੱਲ ਆ ਬਾਈ?
72,500 ਦੀ ਦੇਵਾਂਗੇ ਡਾਕਟਰ ਸਾਹਿਬ ਇਹ।
ਚੱਕ।
100 ਕਿਲੋਮੀਟਰ ਤੱਕ ਆਪਣਾ ਕਿਰਾਇਆ ਫ੍ਰੀ ਚਾਰਾਂ ਬੱਚੀਆਂ ਤੇ।
ਓਕੇ ਬਾਈ, ਤੇ ਆਹ ਬੈੜ?
ਇਹ ਵੀ 72,500 ਦੀ ਡਾਕਟਰ ਸਾਹਿਬ, ਇਹ ਵੀ ਮੂੰਹੋਂ ਚਾਰ ਦੰਦ, ਉਹ ਵੀ ਮੂੰਹੋਂ ਚਾਰ ਦੰਦ, ਆ ਵੀ ਮੂੰਹੋਂ ਚਾਰ ਦੰਦ।
ਕਿੰਨੇ ਦਿਨ ਲਊਗੀ ਇਹ?
ਇਹ 1 ਤੋਂ 2 ਦਿਨ ਲਊ ਜੀ।
ਇੱਕ ਤੋਂ ਦੋ ਦਿਨਾਂ ਦੀ ਕੱਚੀ। ਲੇਵਾ ਦੇਖੋ ਪੰਡ ਵਾਲਾ, ਬਰੀਡ ਫੁੱਲ ਆ ਬਾਈ।
ਹਾਂਜੀ।
ਤੇ ਆਹ ਬੈੜ ਕਿੰਨੇ ਦਿਨ ਲਊ?
ਇਹ ਸੂਪੇ 2 ਘੰਟਿਆਂ ਨੂੰ ਸੂਪੇ, ਤਿੰਨਾਂ ਨੂੰ ਸੂਪੂ ਜੀ, ਤਿਆਰੀਆਂ ਚ ਅੱਛੀ ਵੀ ਹੈ।
ਤਿਆਰੀਆਂ ਚ ਨਾ ਲੇਵਾ ਬੜਾ ਚੰਗਾ, ਤਿਆਰੀ ਬੜੀ ਚੰਗੀ ਹੈ ਨਾ। ਕੀ ਮੁੱਲ ਆ?
ਹਾਂਜੀ, ਜਾਨ ਪ੍ਰਾਣ ਫੁੱਲੂ ਜੀ, ਜਰਸੀ ਆ, 55,500 ਦੀ ਬੱਚੀ ਦੇਵਾਂਗੇ ਜੀ।
ਚੱਕ ਜਮਾਂ ਜਾਇਜ਼ ਮੁੱਲ ਆ। ਕਦੋਂ ਸੂਈ ਆ?
ਇਹਨੂੰ ਇੱਕ 4-5 ਮਿੰਟ ਹੋਇਆ ਜੀ ਸੂਈ ਨੂੰ।
ਬੱਚਾ ਬੱਚੀ?
ਬੱਚੀ ਦਿੱਤੀ ਆ ਜੀ ਇਹਨੇ, ABS ਦੇਖਣੀ ਕਿਹੜੇ ਦੀ ਦੱਸਿਆ ਸੀ ਉਹਨਾਂ ਨੇ, ਚਲੋ ਕੋਈ ਚੱਕਰ ਨਹੀਂ ਆਪਾਂ ਨੂੰ, ਜਿਵੇਂ ਮਾਲਕਾਂ ਨੇ ਮੰਨਣਾ ਮੰਨ ਲੈਣ।
ਲੇਵਾ ਬੜਾ ਚੰਗਾ ਹਨਾ।
ਹਾਂਜੀ, ਥਣ ਮੂਹਰ ਦੀ ਕਰਕੇ ਦਿਖਾ ਦਿਓ, ਚਵਾਈ ਬਹੁਤ ਸੋਹਣੀ ਹੈ, ਕੱਲੀ ਹੋਏ ਕੱਲੀਆਂ ਦੇਖੀਆਂ ਦੀਆਂ ਧਾਰਾਂ ਹੀ ਆ ਡਾਕਟਰ ਸਾਹਿਬ ਹਜੇ।
ਚਵਾਈ ਚਵਾਈ ਕਿਵੇਂ ਆ? ਮੁੱਲ ਕੀ ਹੈ ਜਾਇਜ਼?
ਡਾਕਟਰ ਸਾਹਿਬ, 55,500 ਦੀ ਬੱਚੀ ਦੇਵਾਂਗੇ ਜੀ।
ਚੱਕ ਜਮਾਂ ਜਾਇਜ਼ ਮੁੱਲ ਆ ਬਾਈ।
ਹਾਂਜੀ।
ਧੰਨਵਾਦ।